ਕਿਸਾਨਾਂ ਦੇ ਟਰੈਕਟਰ ਅੱਗੇ ਆ ਗਿਆ ਡੀਐਸਪੀ, ਅੱਗੋਂ ਦੇਖੋਂ ਕੀ ਹੋਇਆ। ਕਿਸਾਨਾਂ ਦੇ ਟਰੈਕਟਰ ਅੱਗੇ ਇੱਕਦਮ ਆ ਗਿਆ ਜਲਾਲਾਬਾਦ ਦਾ ਡੀਐਸਪੀ, ਟਰੈਕਟਰ ਚਲਾ ਰਹੇ ਕਿਸਾਨ ਨੇ ਮਾਰੀ ਬ੍ਰੇਕ, ਹੋ ਗਿਆ ਡੀਐਸਪੀ ਦਾ ਬਚਾਅ। ਜੀ ਹਾਂ, ਤੁਸੀਂ ਠੀਕ ਸੁਣਿਆ, ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿਸਾਨੀ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਵਿਖੇ ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਹੋਇਆ ਹੈ। ਇਸ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਕਿਸਾਨਾਂ ਨਾਲ ਮੀਟਿੰਗ ਕਰਨ ਤੋਂ ਭੱਜ ਹੀ ਨਹੀਂ ਗਿਆ, ਸਗੋਂ ਉਹ ਕਿਸਾਨਾਂ ਦੀ ਫੜੋ ਫੜੀ ਵਾਲੀ ਖੇਡ ਦੇ ਚੱਕਰ ਵਿੱਚ ਪੈ ਗਿਆ ਹੈ। ਇਸ ਖੇਡ ਦਾ ਹਿੱਸਾ ਬਣੇ ਪੰਜਾਬ ਪੁਲਿਸ ਦੇ ਮੁਲਾਜ਼ਮ ਅਤੇ ਅਧਿਕਾਰੀ ਵੀ ਵੱਖਰੇ ਵੱਖਰੇ ਅੰਦਾਜ਼ ਵਿੱਚ ਕਿਸਾਨਾਂ ਨਾਲ ਪੇਸ਼ ਆ ਰਹੇ ਹਨ। ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹਾ ਫਾਜ਼ਿਲਕਾ ਦਾ ਟਰੈਕਟਰਾਂ ਦਾ ਕਾਫਲਾ ਜਦੋਂ ਚੰਡੀਗੜ੍ਹ ਵੱਲ ਜਾ ਰਿਹਾ ਸੀ ਤਾਂ ਟੋਲ ਪਲਾਜ਼ਾ ਮਾਹਮੂ ਜੋਈਆ ਕੋਲ ਬੈਰੀਗੇਟ ਲਗਾ ਕੇ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਕਿਸਾਨ ਬਜ਼ਿੱਦ ਰਹੇ ਤਾਂ ਡੀਐਸਪੀ ਜਲਾਲਾਬਾਦ ਜਤਿੰਦਰ ਸਿੰਘ ਕਿਸਾਨਾਂ ਦੇ ਕਾਫਲੇ ਦੇ ਰੂਪ ਵਿੱਚ ਜਾ ਰਹੇ ਟਰੈਕਟਰ ਦੇ ਇੱਕਦਮ ਸਾਹਮਣੇ ਆ ਕੇ ਖੜਾ ਹੋ ਗਿਆ ਤੇ ਟਰੈਕਟਰ ਚਲਾ ਰਹੇ ਕਿਸਾਨ ਆਗੂ ਨੇ ਬੜੀ ਮੁਸ਼ਕਿਲ ਨਾਲ ਬ੍ਰੇਕ ਲਾ ਕੇ ਡੀਐਸਪੀ ਨੂੰ ਬਚਾਇਆ। ਕਿਸਾਨ ਆਗੂ ਕਾਮਰੇਡ ਸੁਰਿੰਦਰ ਟੰਡੀਆਂ, ਨਰਿੰਦਰ ਟਾਬਾ ਅਤੇ ਕ੍ਰਿਸ਼ਨ ਧਰਮੂਵਾਲਾ ਨੇ ਉਹ ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਸ਼ਾਂਤਮਈ ਢੰਗ ਨਾਲ ਚੰਡੀਗੜ੍ਹ ਵੱਲ ਰਵਾਨਾ ਹੋ ਰਹੇ ਹਨ। ਜਦੋਂ ਕਿ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਬਜਾਏ ਉਹਨਾਂ ਤੋਂ ਬਾਅਦ ਹੋਰ ਵੀ ਜੇਲ੍ਹਾਂ ਵਿੱਚ ਡੱਕਣ ਦੀ ਨੀਤੀ ਤੇ ਆ ਗਿਆ ਹੈ, ਜਿਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨ? ਸਰ, ਫਿਰ ਸਾਨੂੰ ਤੁਰ ਕੇ ਜਾਣਾ ਪੈਣਾ ਸਰ। ਸਰ, ਸਰ, ਸਾਡੀ ਬੇਨਤੀ ਹੈ ਫਿਰ ਸਾਡਾ ਸਰ, ਸਰ, ਚਲੋ ਇੱਕ ਮਿੰਟ, ਇੱਕ ਮਿੰਟ। ਜੇ ਨਹੀਂ ਆਪਾਂ ਰੋਡ ਬੰਦ ਕਰਨੇ ਫਿਰ ਸਾਡੇ ਕੋਲ ਇੱਕੋ ਹੋ ਗਿਆ, ਅਸੀਂ ਫਿਰ ਇਸ ਰੋਡ ਬੰਦ ਕਰਾਂਗੇ ਜੀ।
ਯਾਰ, ਸਾਡੀ ਵੀ ਡਿਊਟੀ ਹੈ ਨਾ।
ਸਰ, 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 ਸਮਝਦੇ ਪਏ ਆ ਅਸੀਂ, ਅਸੀਂ ਤਾਂ ਹੀ ਵੇਟ ਕੀਤੀ ਇੰਨੀ ਦੇਰ।
ਸਮਝੋ ਫਿਰ।
ਅਸੀਂ ਤੁਹਾਡੀ ਜਿਹੜੀ ਪ੍ਰੋਟੋਕਾਲ ਸਮਝਦੇ ਆ। ਚਲੋ ਤੁਸੀਂ ਅੱਗੇ ਹੋ ਗਏ ਹੋ, ਫਿਰ ਅਸੀਂ ਉਧਰ ਅੱਗੇ ਹੋਵਾਂਗੇ।
ਸਾਹਿਬ ਨਾਲ ਗੱਲ ਕਰਦੇ ਹਾਂ ਅਸੀਂ, ਕੋਈ ਗੱਲ ਨਹੀਂ, ਦਸ ਮਿੰਟ
ਸਰ, ਸਾਹਿਬ ਸਾਹਿਬ ਨੇ ਜਵਾਬ ਦਿੱਤਾ ਹੈ, ਇਹ ਜਿਹੜੀ ਸਰਕਾਰ ਦਾ ਹੁਕਮ ਹੈ, ਉਹ ਸਰਕਾਰ ਧਰਨਿਆਂ ਚੋਂ ਨਿਕਲੀ ਸਰਕਾਰ ਹੈ, ਉਹ ਵੀ ਸਰਕਾਰ ਧਰਨੇ ਲਾਉਂਦੀ ਸੀ। ਅੱਜ ਸਾਨੂੰ ਆਦਾ ਜਿਹੜਾ ਸਾਡਾ ਲੋਕਤੰਤਰੀ ਅਧਿਕਾਰ ਹੈ, ਸਾਡਾ ਖੋਹਿਆ ਜਾ ਰਿਹਾ, ਬੜੀ ਮਾੜੀ ਗੱਲ ਹੈ। ਅਸੀਂ ਕੋਈ ਵੀ ਵਾਇਲੈਂਸ ਨਹੀਂ ਚਾਹੁੰਦੇ। ਜੇ ਮੰਨ ਲਓ ਤੁਸੀਂ ਅੱਗੇ ਆ ਗਏ ਹੋ ਟਰੈਕਟਰ ਤੇ, ਸਰ, ਅਸੀਂ ਪੀਸਫੁਲ ਚਾਹੁੰਦੇ ਆ, ਫਿਰ ਜਿਹੜੇ ਦੂਜੇ ਸਾਧਨ ਲੰਘ ਰਹੇ ਨੇ, ਅਸੀਂ ਫਿਰ ਉਹਨਾਂ ਅੱਗੇ ਹੋਵਾਂਗੇ।
ਅਸੀਂ ਵੀ ਨਹੀਂ ਚਾਹੁੰਦੇ। ਅਸੀਂ ਪੀਸਫੁਲੀ ਚਾਹੁੰਦੇ ਹਾਂ ਵੀ। ਰੋਡ ਜਾਮ ਕਰ ਦਈਏ ਫਿਰ, ਚਲੋ।
ਨਹੀਂ ਨਹੀਂ ਨਹੀਂ, ਜਿੰਨੀ ਦੇਰ ਅੱਗੇ ਹੋਏ ਤਾਂ ਮੁਲਾਜ਼ਮ ਨਹੀਂ ਕਿਉਂ ਇਹ ਅੱਗੇ ਫਿਰ ਆਪਾਂ ਦੂਜੇ ਮੁਲਾਜ਼ਮ ਅੱਗੇ ਗੱਡੀਆਂ ਕੋਲ ਨਿਕਲਾਂਗੇ।
ਪੁਲਿਸ ਨਾਲ ਲੰਮਾ ਸਮਾਂ ਚੱਲੀ ਬਹਿਸ ਤੋਂ ਬਾਅਦ ਕਿਸਾਨ ਆਪਣੀ ਮੰਜ਼ਿਲ ਵੱਲ ਵਧਦੇ ਹੋਏ ਨਜ਼ਰ ਆਏ ਅਤੇ ਪੁਲਿਸ ਦੇਖਦੀ ਹੀ ਰਹਿ ਗਈ। Theth Punjabi Tv ਲਈ ਪੱਤਰਕਾਰ ਪਰਮਜੀਤ ਟਾਬਾ ਦੀ ਰਿਪੋਰਟ।